ਕਿੱਥੇ ਤੱਕ ਛੱਡਣੀ ਆ?
ਛੱਡ ਦਾਂਗੇ 95 ਦੀ।
95,000 ਦੀ ਛੱਡ ਦੋਗੇ। ਤੇ ਐਤਕੀ ਫਿਰ ਤਾਂ ਵੱਧ ਕੱਢਣਾ ਚਾਹੀਦਾ ਇਹਨੂੰ।
18-20 ਕਿਲੋ ਦੁੱਧ ਕੱਢੋ।
18-20 ਕਿਲੋ।
ਹਾਂਜੀ।
ਤੇ ਐਤਕੀ ਕਿੰਨੇ ਦੀ ਉਮੀਦ ਰੱਖਦੇ ਹੋ?
ਐਰਕੀ ਹੁਣ ਜੀ 22-23 ਕਿਲੋ ਬੋਲਾ ਹੈਗਾ ਇਸ ਵੇਲੇ।
22-23 ਕਿਲੋ ਹੁਣ ਹੈਗਾ।
ਹਾਂਜੀ।
ਠੀਕ ਆ। ਤੇ ਕਿੰਨਾ ਕੁ ਕੱਢ ਦੂ ਦੁੱਧ ਜੇ ਵਧੀਆ ਖੁਰਾਕ ਵਗੈਰਾ ਪਵੇ?
ਦੁੱਧ ਤਾਂ ਜੀ ਪਾਏ ਦਾ ਵੇਖੋ ਹੁਣ 27-28 ਕਿਲੋ ਦਾ ਦਊ, 30 ਕਿਲੋ।
27-28 ਕਿਲੋ ਦੇ ਦੂ।
ਹਾਂ, ਹਾਂਜੀ।
ਇਹ ਕਿੰਨੇ ਟਾਈਮ ਦੀ ਹੋ ਗਈ?
10 ਮਹੀਨਿਆਂ ਦੀ।
ਠੀਕ ਆ ਜੀ। ਤੇ ਕੀ ਮੁੱਲ ਕਰਦੇ ਹੋ ਇਹਦਾ?
32,000 ਕਰ ਦੂੰ।
32,000 ਮੁੱਲ ਕਰਦੇ ਹੋ। 95 ਲੱਗੀ ਜਾਂਦਾ, ਕਹਿੰਦੇ 1,05,000 ਦੀ ਛੱਡਾਂਗੇ।
ਲਓ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ Amar Shergill farmer channel ਵੱਲੋਂ। ਤੇ ਜੇ ਤੁਸੀਂ ਪੰਜਾਬ ਦੀ ਹਰ ਇੱਕ ਮੰਡੀ ਦੇਖਣਾ ਚਾਹੁੰਦੇ ਹੋ ਘਰ ਬੈਠ ਕੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਇੱਕ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜਿਨ੍ਹਾਂ ਲਵੇ WhatsApp group ਨੇ ਮੇਰੇ ਵੀਰ, WhatsApp ਗਰੁੱਪਾਂ ਵਿੱਚ ਵੀ ਸ਼ੇਅਰ ਕਰ ਦਿਆ ਕਰੋ। ਆਓ ਫਿਰ ਅੱਜ ਦੇ ਤਾਜ਼ਾ ਕੀ ਰੇਟ ਰਹਿਣ ਵਾਲੇ ਨੇ ਡੱਬਵਾਲੀ ਮੰਡੀ ਤੇ, ਆਓ ਫਿਰ ਦੇਖੀਏ ਮੰਡੀ ਡੱਬਵਾਲੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ ਜੀ?
ਤਰਸੇਮ ਜੀ।
ਪਿੰਡ ਕਿਹੜਾ ਜੀ?
ਕੂਕੇ ਵਾਲੀ।
ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ ਜੀ?
ਸਰਸਾ।
ਤੇ ਕਿੰਨੇ ਪਸ਼ੂ ਲੈ ਕੇ ਆਏ ਅੱਜ?
ਇੱਕ ਹੀ ਮੈਸ।
ਇੱਕੇ ਲੈ ਕੇ ਆਓ?
ਹਾਂਜੀ।
ਸੂਆ ਕਿਵੇਂ ਮੱਝ ਦਾ?
ਤੀਜਾ ਸੂਆ।
ਤੀਜਾ ਸੂਆ। ਹੁਣ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
10 ਦਿਨ ਹੋ ਗਏ।
10 ਦਿਨ ਹੋ ਗਏ। ਮਗਰ ਕੱਟਾ ਜਾਂ ਕੱਟੀ ਆ?
ਕੱਟਾ ਜੀ।
ਮਗਰ ਕੱਟਾ। ਤੇ ਜੇ ਆਪਾਂ ਦੁੱਧ ਦੀ ਗੱਲ ਕਰੀਏ?
15 ਕਿਲੋ।
15 ਕਿਲੋ ਹੁਣ ਤਿਆਰ ਆ?
ਹਾਂਜੀ।
ਪੂਰੇ ਦੁੱਧ ਤੇ ਆ ਕੇ ਕਿੰਨਾ ਕੱਢ ਦੂਗੀ?
ਇਹ ਕੱਢ ਦੂ ਜੀ 17 18।
17 18 ਕੱਢ ਦੂਗੀ। ਤੇ ਮੁੱਲ ਕੀ ਕਰਦੇ ਹੋ ਫਿਰ ਇਹਦਾ?
1.5 ਲੱਖ।
1.5 ਲੱਖ ਰੁਪਏ ਮੁੱਲ ਕਰਦੇ। ਕੋਈ ਰੇਟ ਲੱਗਿਆ ਹਲੇ?
1.35।
1,35,000 ਰੁਪਏ ਲੱਗ ਗਿਆ। ਸਹੀ ਸਹੀ ਕਿੱਥੇ ਤੱਕ ਛੱਡ ਦੋਗੇ?
40 ਦੀ।
1,40,000 ਦੀ ਛੱਡ ਦੋਗੇ। ਠੀਕ ਆ ਜੀ। ਤੇ ਕੋਈ ਨੁਕਸ ਵਗੈਰਾ ਦੀ ਥਣਾਂ ਦੀ ਓਕੇ ਆ ਤੁਹਾਡੇ ਪੱਖੋਂ? ਠੀਕ ਆ ਜੀ।
ਦੇਖ ਲਈ ਦੋ।
ਤੇ ਝੋਟੀ ਤੋਰਿਓ ਜੀ।
ਪਰੇ ਦੀ ਤੋਰੀ, ਪਰੇ ਦੀ, ਪਰੇ ਦੀ ਬੱਚੀ ਹਟ ਜਾ, ਚੜੂਗੀ ਉੱਤੇ।
ਤੋਰ ਲਓ ਜੀ। ਲਓ ਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਝੋਟੀ ਬਾਰੇ, ਤੁਹਾਨੂੰ ਕਿਹੋ ਜਿਹੀ ਲੱਗ ਰਹੀ ਆ, ਤੁਹਾਨੂੰ ਰੇਟ ਕਿਵੇਂ ਲੱਗਿਆ ਮੱਝ ਦਾ। ਮੋੜ ਲਿਆ ਵੀ। ਤੇ ਮਗਰ ਕੱਟਾ ਝੋਟੀ ਦੇ, ਤੇ ਅਡਰ ਕੁਆਲਿਟੀ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਵੈਸੇ ਵੀ ਆਪਾਂ ਨੇ ਪੁੱਛੇ ਲਿਆ ਸੀ ਪਹਿਲਾਂ, ਤੇ ਬਿਲਕੁਲ ਸਾਫ ਸੁਥਰੇ ਥਣ ਲੇਵੇ ਦੀ। ਮੋਬਾਈਲ ਨੰਬਰ ਬੋਲੋ ਜੀ।
95184
95184 11558।
11558। 58।
ਠੀਕ ਆ, thank you ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਤੀਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਢਾਬਾ ਸੰਗਰੀਆ, ਤਹਿਸੀਲ ਹਨੂੰਮਾਨਗੜ੍ਹ, ਜ਼ਿਲ੍ਹਾ।
ਠੀਕ ਆ ਜੀ। ਤੇ ਸੂਆ ਕਹਿਮਾ ਨੀਲੀ ਰਾਵੀ ਦਾ?
ਇਹ ਤਾਂ ਦੂਸਰਾ ਵਿਆਹ ਤਾਂ ਜੀ।
ਦੂਜਾ ਸੂਆ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਣ ਵਾਲੀ ਹੈ ਜੀ, 5-4 ਦਿਨ ਕੱਢਦੀ ਹੈ, ਗੱਭਣ ਹੈ।
ਅੱਛਾ, ਲਊਗੀ ਟਾਈਮ?
ਹਾਂਜੀ, 5-4 ਦਿਨ ਕੱਢਦੀ ਹੈ।
5-4 ਦਿਨ ਲੈ ਲੂਗੀ।
ਹਾਂਜੀ, ਲੈ ਲੂ ਜੀ।
ਠੀਕ ਆ ਜੀ। ਤੇ ਦੁੱਧ ਦੀ ਗੱਲ ਕਰੀਏ ਆਪਾਂ, ਪਹਿਲੇ ਸੂਏ ਕਿੰਨਾ ਦੱਸਿਆ ਮਾਲਕਾਂ ਨੇ?
ਹਾਂਜੀ। ਪਹਿਲਾਂ ਸੂਏ 16 ਕਿਲੋ ਦੁੱਧ ਸੀ ਜੀ।
ਠੀਕ ਆ ਜੀ। ਤੇ ਐਤਕੀ ਫਿਰ ਤਾਂ ਵੱਧ ਕੱਢਣਾ ਚਾਹੀਦਾ ਇਹਨੂੰ।
18-20 ਕਿਲੋ ਦੁੱਧ ਕੱਢੋ।
18-20 ਕਿਲੋ ਦੀ ਉਮੀਦ ਰੱਖਦੇ ਹੋ?
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਮੁੱਲ ਕੀ ਕਰਦੇ ਹੋ ਇਹਦਾ?
1,70 ਵੀਰੇ।
1,70,000 ਰੁਪਈਆ।
ਹਾਂਜੀ ਹਾਂਜੀ।
ਕਿੱਥੇ ਤੱਕ ਛੱਡ ਦੋਗੇ?
1.5 ਲੱਖ ਦੀ ਛੱਡ ਦਾਂਗੇ ਬਾਈ।
ਕੋਈ ਮੰਡੀ ਦਾ ਮੁੱਲ ਲੱਗਿਆ?
ਹਾਂਜੀ।
ਕੋਈ ਮੰਡੀ ਤੇ ਲੱਗਿਆ ਮੁੱਲ ਹਲੇ?
ਕੋਈ 20 ਲਾਉਂਦਾ, ਕੋਈ 25 30, ਇਸ ਤਰ੍ਹਾਂ ਲੱਗੀ ਜਾਂਦਾ ਜੀ।
ਇੱਕ 20 25 ਲਾਈ ਜਾਂਦੇ ਨੇ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਤੋਰੇ ਝੋਟੀ ਨੂੰ।
ਹਾਂਜੀ।
ਲਓ ਜੀ, 1,20,000-25,000 ਰੁਪਈਆ ਲੱਗੀ ਜਾਂਦਾ ਕਹਿੰਦੇ।
ਨੀਲੀ ਰਾਵੀ ਦੀ ਹੈ ਜੀ ਇਹ।
ਹਾਂ ਜੀ, ਕਹਿੰਦੇ ਨੀਲੀ ਰਾਵੀ ਦੇ ਵਿੱਚ ਆ ਤੇ 14-15 ਲੀਟਰ ਦੁੱਧ ਪਹਿਲੇ ਸੂਏ ਮੰਨ ਕੇ ਚੱਲਦੇ ਆ ਆਪਾਂ। ਤੇ ਆਪਾਂ ਲਾਸਟ ਰੇਟ ਪੁੱਛ ਲੈਣਾ ਬਾਈ ਜੀ ਨੂੰ ਵੀ ਲਾਸਟ ਰੇਟ ਕੀ ਆ, ਖਿੱਚ ਕੇ ਜੇ ਗੱਲ ਕਰੀਏ ਆਪਾਂ।
ਲੈ ਬਾਈ, ਆ ਮੈਂ ਬੰਨੀ ਕਰਾਂ ਤੇਰੀ, ਮੈਂ ਵੇਚਦੇ ਆ।
ਲੋ ਆਪਾਂ ਮੁੱਲ ਖਿੱਚ ਕੇ ਲਵਾਉਣੇ ਆ ਬਾਈ ਤੋਂ ਵੀ ਕਿੰਨਾ ਕੁ ਘੱਟ ਕਰਦੇ ਨੇ। ਜੇ ਆਪਾਂ ਖਿੱਚ ਕੇ ਲਾਈਏ ਮੁੱਲ ਕਿੱਥੇ ਦਾ ਛੱਡ ਦੋ ਸਹੀ ਸਹੀ?
ਹੈ ਜੀ।
ਲਾਸਟ ਸਹੀ ਸਹੀ ਖਿੱਚ ਕੇ ਲਾਉਣੇ ਆਪਾਂ ਲਾਸਟ ਫਾਈਨਲ। ਤੇ ਲਾਸਟ ਖਿੱਚ ਕੇ ਗੱਲ ਕਰੀਏ ਆਪਾਂ।
2 ਮਿੰਟ ਖੜ ਜਾ। 1 ਲੱਖ।
1,40,000 ਰੁਪਿਆ ਲਾਸਟ 1,40,000 ਰੁਪਿਆ ਖਿੱਚ ਕੇ।
ਲੈਣਾ ਹੈ ਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਮੋਬਾਈਲ ਨੰਬਰ ਬੋਲੋ ਜੀ।
9758 65467।
9758 654 67।
65467। 67। ਹਾਂਜੀ।
ਠੀਕ ਆ ਜੀ, thank you.
ਠੀਕ।
ਲਓ ਜੀ, ਅੱਗੇ ਚੱਲਦੇ ਆਂ, ਫਿਰ ਹੋਰ ਦੇਖਦੇ ਆਂ ਪਸ਼ੂ ਕੋਈ ਚੰਗਾ ਜਿਹਾ। ਲਓ ਜੀ, ਨਾਲ ਨਾਲ ਆਪਾਂ ਮੰਡੀ ਦਾ ਮਾਹੌਲ ਵੀ ਦੇਖੀ ਜਾਂਦੇ ਆ ਤੇ ਮੱਝਾਂ ਦੇ ਰੇਟ ਵੀ ਪਤਾ ਕਰੀ ਜਾਂਦੇ ਆ। ਲਓ ਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ ਬਾਈ ਜੀ ਵੱਛੀ ਲੈ ਕੇ ਆਏ ਨੇ ਤੇ ਇਹਦਾ ਰੇਟ ਪਤਾ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ ਜੀ?
ਮਲਕੀਤ ਸਿੰਘ ਆ ਜੀ।
ਪਿੰਡ ਕਿਹੜਾ ਜੀ?
ਸ਼ਹਿਣਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਬਰਨਾਲਾ ਜ਼ਿਲ੍ਹਾ ਪੈਂਦਾ ਜੀ।
ਠੀਕ ਆ ਜੀ। ਤੇ ਕਿੰਨੀਆਂ ਵੱਛੀਆਂ ਲੈ ਕੇ ਆਏ ਅੱਜ?
ਇਹ ਸਿੰਗਲ ਬੱਸੀ ਵੀ ਲੈ ਕੇ ਆਇਆ ਜੀ, ਨਾਲ ਪਾ ਕੇ ਲਿਆ ਕਿਸੇ ਦੇ ਨਾਲ।
ਅੱਛਾ, ਤੇ ਗਾਵਾਂ ਵੀ ਲੈ ਕੇ ਆਏ?
ਹਾਂਜੀ। ਗਾਵਾਂ ਵੀ ਆਈਆਂ ਨੇ, ਗਾਵਾਂ ਕਿਸੇ ਹੋਰ ਦੀਆਂ ਨੇ, ਨਾਲ ਪਾ ਲਿਆ ਬੱਚੀ ਮੈਂ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਟਾਈਮ ਦੀ ਹੋਗੀ?
ਇਹ 7 ਤੋਂ 8 ਮਹੀਨੇ ਦੇ ਵਿੱਚ ਵਿੱਚ ਹੈ ਜੀ।
ਠੀਕ ਆ ਜੀ।
ਹਾਂਜੀ।
ਤੇ ਮਾਂ ਥੱਲੇ ਦੁੱਧ?
ਮਾਂ ਦੇ ਥੱਲੇ 18-19 ਲੀਟਰ ਦੁੱਧ ਚੋਇਆ ਹੈਗਾ ਪਹਿਲਾਂ।
ਚੋਇਆ ਹੋਇਆ ਮਾਂ ਥੱਲੇ।
ਹਾਂਜੀ।
ਠੀਕ ਆ ਜੀ। ਤੇ ਮੁੱਲ ਕੀ ਕਰਦੇ ਹੋ ਇਹਦਾ?
ਮੁੱਲ ਇਹਦਾ 15,000 ਕਰਦੇ ਆ ਜੀ।
ਕਿੱਥੇ ਤੱਕ ਛੱਡ ਦੋਗੇ ਸਹੀ ਸਹੀ?
ਸਹੀ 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 12,000 ਦੀ ਦੇ ਦੇਂਗੇ ਜੀ।
12,000 ਦੀ ਦੇ ਦੋਗੇ?
ਹਾਂਜੀ ਹਾਂ।
ਠੀਕ ਆ ਜੀ।
ਠੀਕ।
ਤੇ ਹੋਰ ਗਾਂ ਦਿਖਾਓਗੇ ਕੋਈ ਕਿ ਬਸ ਕੱਲੀ ਆਹੀ ਆ?
ਆਹੀ ਹੈ, ਬੱਚੀ ਹੋਈ ਹੈ ਜੀ ਕੱਲੀ।
ਠੀਕ ਆ। ਮੋਬਾਈਲ ਨੰਬਰ ਬੋਲੋ।
ਮੋਬਾਈਲ ਨੰਬਰ ਲਿਖੋ ਜੀ, 98 99155 ਜੀ।
ਹਾਂਜੀ।
19262 ਜੀ।
ਠੀਕ ਆ ਜੀ। 99155 19262।
19262 ਜੀ। 62 ਜੀ।
ਠੀਕ ਆ ਜੀ।
ਹਾਂ।
ਤੋਰਿਓ ਮਾੜਾ ਜਿਹਾ।
ਲਓ ਜੀ, 10-12 ਹਜ਼ਾਰ ਦੀ ਬਾਈ ਜੀ ਛੱਡ ਦੇਣਗੇ।
ਕੀ ਮੁੱਲ ਆ ਬਾਈ?
ਮੋੜ ਲਈ।
15,000 ਆਈ ਮੁੱਲ ਦਾ।
ਬੰਦ ਹੋਈ।
ਲਓ ਜੀ, ਇੱਕ ਆਪਾਂ ਤੁਹਾਨੂੰ ਛੋਟੀ ਜੀ ਜਾਣਕਾਰੀ ਦੇ ਦਈਏ। ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਰਾਈਟ ਕਾਫ, ਇਹਦੇ ਐਡੇ ਤਕੜੇ ਰਿਜ਼ਲਟ ਸਾਹਮਣੇ ਆਏ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਤਾਜ਼ੀਆਂ ਮੱਝਾਂ ਜਾਂ ਗਾਵਾਂ ਸੂਈਆਂ ਹੋਈਆਂ ਨੇ, ਉਹਨਾਂ ਦੇ ਛੋਟੇ ਬੱਚਿਆਂ ਨੂੰ ਤੁਸੀਂ 10-10 ml ਦੇ ਸਕਦੇ ਹੋ। ਤੁਸੀਂ 1-1.5 ਮਹੀਨੇ ਦੇ ਵਿੱਚ ਦੁੱਗਣੇ ਰਿਜ਼ਲਟ ਦੇਖੋਗੇ, ਉਹਨਾਂ ਦੀ ਗਰੋਥ ਬਹੁਤ ਜਲਦੀ ਵਧੂਗੀ। ਇਹਦੇ ਵਿੱਚ ਮਿਨਰਲ ਤੇ ਵਿਟਾਮਿਨ, ਖੁਰਾਕੀ ਤੱਤ ਬਹੁਤ ਜ਼ਿਆਦਾ ਨੇ ਤੇ ਇੱਕ ਵਾਰੀ ਇਹਨੂੰ ਯੂਜ਼ ਤੁਸੀਂ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਮ ਆ ਤੁਹਾਡਾ ਜੀ?
ਗਗਨਦੀਪ ਜੀ।
ਪਿੰਡ ਕਿਹੜਾ ਜੀ?
ਰੱਲਾ ਵੀਰੇ।
ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਮਾਨਸਾ ਜੀ।
ਠੀਕ ਆ। ਤੇ ਸੂਆ ਕਿਵੇਂ ਗਾਂ ਦਾ?
ਦੂਜੇ ਸੂਏ ਸੂਈ ਆ।
ਦੂਜੇ ਸੂਏ।
ਹਾਂਜੀ।
ਕਿੰਨਾ ਟਾਈਮ ਹੋਇਆ ਸੂਈ ਨੂੰ?
ਇਹ ਰਾਤ ਹੀ ਸੂਈ ਆ ਵੀਰੇ।
ਪਹਿਲੇ ਸੂਏ ਦੁੱਧ ਕਿੰਨਾ ਕੱਢਿਆ?
30 ਪਲੱਸ ਕੱਢਿਆ।
30 ਪਲੱਸ ਕਰਿਆ।
ਹਾਂਜੀ।
ਠੀਕ ਆ। ਤੇ ਮਗਰ ਕੀ ਹੈ ਇਹਦੇ?
ਬੱਚਾ ਵੀਰੇ ਹੁਣ।
ਮਗਰ ਬੱਚਾ। ਮੁੱਲ ਕੀ ਕਰਦੇ ਹੋ ਇਹਦਾ?
ਮੁੱਲ ਦਾ 1.10 ਕਰਦੇ ਆ।
1,10,000 ਰੁਪਏ ਮੁੱਲ ਕਰ।
ਹਾਂਜੀ।
ਕਿੱਥੇ ਤੱਕ ਛੱਡ ਦੋਗੇ?
ਮੈਂ ਲੱਖ ਲੁੱਖ ਦੇ ਨੇੜੇ ਤੇੜੇ।
1 ਲੱਖ ਦੀ ਛੱਡ ਦੋਗੇ?
ਹਾਂਜੀ।
ਠੀਕ ਆ ਜੀ। ਤੇ ਤੋਰਿਓ ਮਾੜਾ ਜਿਹਾ।
ਤੋਰ ਦਿੰਦੇ ਬਾਈ।
ਲਓ ਜੀ, ਪਹਿਲੇ ਸੂਏ ਬਾਈਆਂ ਨੇ ਕਿਹਾ ਵੀ 30 ਲੀਟਰ ਦੁੱਧ ਕੀਤਾ ਗਾਂ ਨੇ ਤੇ 1 ਲੱਖ ਦੀ ਛੱਡ ਦੇਣਗੇ। ਗਾਂ ਬਾਰੇ ਕਮੈਂਟ ਜ਼ਰੂਰ ਕਰੋ ਤੁਸੀਂ। ਇਦਾਂ ਤੋਰ ਲਓ। ਤੁਹਾਨੂੰ ਕਿੰਨੇ ਕੁ ਦੁੱਧ ਵਾਲੀ ਲੱਗਦੀ ਆ? ਬਾਈ ਜੀ ਨੇ 30 ਲੀਟਰ ਦੁੱਧ ਦੱਸਿਆ। ਮੋੜੋ ਜੀ, ਬੰਦੋ ਬੰਦੋ। ਮੋਬਾਈਲ ਨੰਬਰ ਬੋਲ ਦਿਓ।
98762 28606।
98762 28606।
6।
ਠੀਕ ਆ ਜੀ। ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਤੁਹਾਡਾ ਜੀ?
ਗਗਨ ਆ ਬਾਈ।
ਪਿੰਡ ਕਿਹੜਾ ਵੀਰੇ ਆਪਣਾ?
ਪਿੰਡ ਸੁਨਾਰਾ ਬਾਈ ਆਪਣਾ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਮੁਕਤਸਰ ਸਾਹਿਬ।
ਠੀਕ ਆ। ਤੇ ਸੂਆ ਕਿਵੇਂ ਗਾਂ ਦਾ?
ਪਹਿਲਾ ਸੂਆ, 6 ਦੰਦ ਮੂੰਹ ਆ ਬਾਈ।
ਠੀਕ ਆ ਜੀ। ਮਗਰ ਕੀ ਹੈ ਇਹਦੇ?
ਵੱਛਾ ਬਾਈ।
ਕਿੰਨਾ ਟਾਈਮ ਹੋਇਆ ਸੂਈ ਨੂੰ?
11 ਦਿਨ ਹੋ ਗਏ ਬਾਈ।
ਦੁੱਧ?
ਦੋ 17 18 ਲੀਟਰ ਤਿਆਰ ਆ।
ਤਿਆਰ ਆ। ਠੀਕ ਆ ਜੀ।
ਹਾਂਜੀ।
ਕਿੰਨੀ ਕੀ ਕਪੈਸਿਟੀ ਲੱਗਦੀ ਆ?
ਪਾ ਦੂਗੀ 22 23 ਲੀਟਰ ਦੁੱਧ।
22-23 ਲੀਟਰ ਪਾ ਦੂ। ਮੁੱਲ ਕੀ ਕਰਦੇ ਹੋ ਇਹਦਾ?
ਮੁੱਲ 70,000 ਰੁਪਏ ਬਾਈ।
ਠੀਕ ਆ ਜੀ। ਤੇ ਕਿੱਥੇ ਤੱਕ ਛੱਡ ਦੋਗੇ ਸਹੀ ਸਹੀ?
ਬਾਕੂ ਕਰ ਦਿਆਂਗੇ ਮਾਨਤਾ ਨਾ।
70 ਤੋਂ ਮਾਨਤਾਨ ਕਰ ਦੋਗੇ? ਤੋਰਿਓ ਮਾੜਾ ਜਿਹਾ, ਤੋਰਿਓ ਮਾੜਾ ਜਿਹਾ।
ਕਰ ਦਿਆਂ ਕਰ।
ਲਓ ਜੀ, ਬਾਈ ਜੀ ਕਹਿੰਦੇ 70,000 ਦੀ ਛੱਡ ਦਾਂਗੇ, 6 ਦੰਦ ਆ ਤੇ ਪਹਿਲਾ ਸੂਆ।
ਮੋਬਾਈਲ ਨੰਬਰ ਬੋਲ ਦਿਓ ਜੀ।
6280576375।
ਇੱਕ ਵਾਰ ਹੋਰ ਬੋਲੋ ਜੀ।
6280576375।
ਠੀਕ ਆ ਜੀ। ਕੀ ਨਾਮ ਆ ਵੀਰ ਜੀ?
ਪਿਆਰਾ ਸਿੰਘ।
ਪਿੰਡ ਕਿਹੜਾ ਜੀ?
ਸਹਿਣਾ।
ਜ਼ਿਲ੍ਹਾ ਕਿਹੜਾ ਜੀ?
ਬਰਨਾਲਾ ਜੀ।
ਠੀਕ ਆ ਜੀ। ਤੇ ਇਹ ਕਿੰਨੇ ਟਾਈਮ ਦੀ ਹੋ ਗਈ?
10 ਮਹੀਨਿਆਂ ਦੀ ਜੀ।
ਠੀਕ ਆ ਜੀ। ਤੇ ਕੀ ਮੁੱਲ ਕਰਦੇ ਹੋ ਇਹਦਾ?
32,000 ਕਰ ਦੂੰ।
32,000 ਮੁੱਲ ਕਰਦੇ ਹੋ।
ਹਾਂਜੀ।
ਕੋਈ ਮਾਂ ਦਾ ਰਿਕਾਰਡ ਪਤਾ ਕੁਛ? ਫਾਰਮ ਦੀ ਹੈ, ਕਿੱਥੇ ਦੀ ਹੈ?
ਮਾਂ ਦਾ ਸਾਡੇ ਆਪ ਦੀ ਵੱਛੀ ਹੈ ਜੀ।
ਠੀਕ ਆ ਜੀ। ਕਿੰਨਾ ਦੁੱਧ ਆ ਮਾਂ ਥੱਲੇ?
ਹੈਗਾ 25 ਪਲੱਸ ਹੈ ਜੀ।
25 ਪਲੱਸ ਆ।
ਹਾਂਜੀ।
ਤੇ ਕੀ ਸਹੀ ਸਹੀ ਕੀ ਮੁੱਲ ਕਰਦੇ ਹੋ?
32,000 ਕਰ ਦੂੰ।
ਦੇਣ ਲੈਣ ਵਾਲੀ ਗੱਲ ਕਰੀਏ?
ਦੇਣ ਲੈਣ 28,000 ਦੀ ਛੱਡ ਦਾਂਗੇ।
28,000 ਦੀ ਛੱਡ ਦੋਗੇ?
ਹਾਂਜੀ।
ਮੋਬਾਈਲ ਨੰਬਰ ਬੋਲਿਓ।
98157 ਜੀ।
ਹਾਂ ਜੀ।
71939।
ਠੀਕ ਆ ਜੀ, ਤੋਰਿਓ ਜੀ।
32,000 ਹੈ ਜੀ। ਹਾਂ।
ਤੋਰੋ ਜੀ, ਮਾੜਾ ਤੋਰ ਲਓ। ਲਓ ਜੀ, 32,000 ਰੁਪਏ ਮੁੱਲ ਕਰਦੇ ਨੇ।
ਤੋਰ ਦਈਏ।
ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਿਆ ਕਰੋ। ਲਓ ਜੀ, ਇਸੇ ਨਾਲ ਆਪਾਂ ਹੁਣ ਅੱਗੇ ਚੱਲਦੇ ਹਾਂ। ਤੁਸੀਂ ਮੰਡੀ ਦੀਆਂ ਤਾਜ਼ਾ ਤਸਵੀਰਾਂ ਦੇਖ ਰਹੇ ਹੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ, ਤੇ ਜਿਨ੍ਹਾਂ ਮੇਰੇ ਵੀਰਾਂ ਲਵੇ WhatsApp group ਨੇ, ਉਹ ਗਰੁੱਪਾਂ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ ਸਾਡੀ ਵੀਡੀਓ ਨੂੰ। ਤੁਹਾਨੂੰ ਪੰਜਾਬ ਦੀ ਹਰ ਇੱਕ ਮੰਡੀ ਅਸੀਂ ਦਿਖਾਉਣੇ ਰਹਿੰਦੇ ਹਾਂ। ਤੁਹਾਨੂੰ ਮੰਡੀ ਦਾ ਮਾਹੌਲ ਕਿਵੇਂ ਲੱਗ ਰਿਹਾ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਚੰਗੀ ਲੱਗਦੀ ਆ ਫਿਰ ਵੀ ਕਮੈਂਟ ਕਰਿਆ ਕਰੋ, ਨਹੀਂ ਚੰਗੀ ਲੱਗਦੀ ਆ, ਕੀ ਕਮੀਆਂ ਸਾਡੀ ਵੀਡੀਓ ਦੇ ਵਿੱਚ, ਉਹ ਵੀ ਤੁਸੀਂ ਸਾਨੂੰ ਜ਼ਰੂਰ ਦੱਸਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਕੀ ਹੈ ਤੁਹਾਡਾ ਜੀ?
ਨਾਮ ਜਗਸੀਰ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਲੰਕੋ ਦੇਵਾ ਜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ?
ਫਿਰੋਜ਼ਪੁਰ।
ਕਿੰਨੇ ਪਸ਼ੂ ਲੈ ਕੇ ਆਏ ਹੋ ਅੱਜ?
ਚਾਰ ਲੈ ਕੇ ਆਏ ਸੀ।
ਕਿੰਨੇ ਸੇਲ ਹੋ ਗਏ?
ਇੱਕ ਵੈਗੀ ਹੈ ਜੀ।
ਇੱਕ ਵਿਕ ਗਈ।
ਹਾਂਜੀ।
ਠੀਕ ਆ। ਤੇ ਅੱਜ ਮੰਡੀ 'ਚ ਮੰਦਾ ਜਾਂ ਗਾਵਾਂ ਦਾ ਕਿਵੇਂ ਆ?
ਥੋੜਾ ਜਿਹਾ ਬਾਜ਼ਾਰ ਨਰਸ ਹੈ ਜੀ।
ਨਰਮਾ?
ਨਰਮ।
ਠੀਕ ਆ ਜੀ।
ਹਾਂਜੀ।
ਤੇ ਜੇ ਆਪਾਂ ਆਹ ਗਾਂ ਦੀ ਗੱਲ ਕਰੀਏ, ਇਹਦਾ ਸੂਆ ਕਿਵੇਂ ਜੀ?
ਹਾਂਜੀ। ਇਹਦਾ ਸੂਆ ਦੂਜਾ ਜੀ।
ਹੁਣ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ 3-4 ਦਿਨ ਹੋ ਗਏ ਜੀ ਸੂਈ।
ਠੀਕ ਆ ਜੀ।
ਹਾਂਜੀ।
ਤੇ ਪਿਛਲੇ ਸੂਏ ਦੁੱਧ ਬਾਰੇ ਕੁਝ ਪਤਾ?
ਬਾਈ ਜੀ ਆਪਾਂ ਲਈ ਹੈ ਜੀ।
ਮਾਲਕਾਂ ਦੇ ਦੱਸਣ ਦੇ ਮੁਤਾਬਕ।
ਮਾਲਕਾਂ ਨੇ ਤਾਂ 25-26 ਕਿਲੋ ਦੱਸਿਆ ਜੀ।
ਠੀਕ ਆ ਜੀ।
ਹਾਂਜੀ।
ਤੇ ਐਤਕੀ ਕਿੰਨੇ ਦੀ ਉਮੀਦ ਰੱਖਦੇ ਹੋ?
ਐਰਕੀ ਹੁਣ ਜੀ 22-23 ਕਿਲੋ ਬੋਲਾ ਹੈਗਾ ਇਸ ਵੇਲੇ।
22-23 ਕਿਲੋ ਹੁਣ ਹੈਗਾ।
ਬੋਲਾ ਹੈ, ਹਾਂਜੀ।
ਠੀਕ ਆ। ਤੇ ਕਿੰਨਾ ਕੁ ਕੱਢ ਦੂ ਦੁੱਧ ਜੇ ਵਧੀਆ ਖੁਰਾਕ ਵਗੈਰਾ ਪਵੇ?
ਦੁੱਧ ਤਾਂ ਜੀ ਪਾਏ ਦਾ ਵੇਖੋ ਹੁਣ 27-28 ਕਿਲੋ ਦਾ ਦਊ, 30 ਕਿਲੋ।
27-28 ਕਿਲੋ ਦੇ ਦੂ।
ਹਾਂ ਹਾਂਜੀ।
ਇਹਦੇ ਮਗਰ ਬੱਚਾ ਕਿ ਬੱਚੀ ਆ?
ਬੱਚਾ ਜੀ।
ਮਗਰ ਬੱਚਾ।
ਹਾਂਜੀ।
ਤੇ ਥਣਾਂ ਦੀ ਜਾਂ ਪਿੱਛੇ ਵਗੈਰੇ ਦੀ ਆਪਣੀ ਗਾਰੰਟੀ ਆ ਇਹ?
ਹਰ ਕਾਹੇ ਦੀ ਗਰੰਟੀ। ਹਾਂਜੀ ਹਾਂਜੀ।
ਠੀਕ ਆ ਜੀ। ਤੇ ਮੁੱਲ ਕੀ ਕਰਦੇ ਹੋ ਫਿਰ ਇਹਦਾ?
ਮੁੱਲ ਇਹਦਾ 1 ਲੱਖ ਰੁਪਈਆ ਕਰਦੇ।
1 ਲੱਖ ਕਰਦੇ ਹੋ ਮੁੱਲ?
ਹਾਂਜੀ।
ਕੋਈ ਮੁੱਲ ਲੱਗਿਆ ਹਲੇ?
ਲਾਉਂਦੇ ਆ ਜੀ ਪੈਸੇ।
ਕਿੰਨੇ ਕੁ ਪੈਸੇ ਲਾਈ ਜਾਂਦੇ ਨੇ?
ਦੋ ਘੱਟ 80 ਲਾਉਂਦੇ ਆ ਜੀ।
ਦੋ ਘੱਟ 80,000 ਲਾਉਂਦੇ ਨੇ, 78,000 ਦੀ ਲਾਉਂਦੇ।
80। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਤੁਸੀਂ ਕਿੰਨੇ ਦੀ ਛੱਡਣੀ ਆ ਇਹ?
ਅਸੀਂ 90 ਦੀ ਕਹਿੰਦੇ ਆ ਜੀ, ਬਸ 85 ਕੁ ਦੀ ਦੇ ਦਿਆਂਗੇ ਜੀ।
85 ਦੀ ਛੱਡ ਦੋਗੇ?
ਦੇ ਦਿਆਂਗੇ। ਹਾਂਜੀ।
ਤੇ ਤੋਰਿਓਗੇ ਨੂੰ?
ਤੋੜ ਦਿਓ।
ਲਓ ਜੀ, ਕਹਿੰਦੇ 85,000 ਦੀ ਛੱਡ ਦੇਣਗੇ ਤੇ 78,000 ਰੁਪਏ ਲਾਉਂਦੇ ਨੇ, ਦੋ ਘੱਟ 80,000 ਰੁਪਈਆ। ਤੇ ਗਾਂ ਦੀ ਆਰਡਰ ਕੁਆਲਿਟੀ ਵੀ ਸੋਹਣੀ ਆ ਤੇ ਹਾਈਟ ਵੀ ਚੰਗੀ ਆ, ਇਹੋ ਜੀ ਗੱਲ ਨਹੀਂ। ਹੋਰ ਕਿਹੜਾ ਪਸ਼ੂ ਆਪਣਾ ਵੀ?
ਹੋਰ ਦੋ ਆਓ ਜੀ, ਉਹ ਵੀ ਨਾਲ।
ਚਲੋ ਮੋਬਾਈਲ ਨੰਬਰ ਬੋਲ ਦਿਓ ਆਪਣਾ ਜੀ।
9814346227।
98143 46227।
46227। 27। ਹਾਂਜੀ।
ਠੀਕ ਆ ਜੀ, thank you ਜੀ।
ਠੀਕ।
ਜਿਹੜੀ ਆਪਾਂ ਨੇ ਤੁਹਾਨੂੰ ਗਾਂ ਦਿਖਾਈ ਸੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਉਹਦੇ ਬਾਰੇ, ਤੁਹਾਨੂੰ ਰੇਟ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਤੁਹਾਡਾ ਜੀ?
ਜਗਸੀਰ ਸਿੰਘ।
ਪਿੰਡ ਕਿਹੜਾ ਜੀ?
ਭੰਗਚੜੀ।
ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਮੁਕਤਸਰ।
ਕਿੰਨੇ ਪਸ਼ੂ ਲੈ ਕੇ ਆਏ ਅੱਜ?
ਇੱਕ ਹੀ ਲਿਆਏ।
ਇੱਕੇ ਲੈ ਕੇ ਆਇਆ?
ਹੂੰ।
ਤੇ ਘਰ ਦੀ ਝੋਟੀ ਆਪਣੇ?
ਘਰ ਦੀ।
ਠੀਕ ਆ ਜੀ। ਸੂਆ ਕਿਵੇਂ ਮੱਝ ਦਾ?
ਪਹਿਲਾ।
ਪਹਿਲਾ ਸੂਆ।
ਹੂੰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਮਹੀਨਾ।
ਮਹੀਨਾ ਹੋ ਗਿਆ।
ਹੂੰ।
ਤੇ ਛਿੱਗੀ ਆ ਦੰਦੋਂ?
ਇਹ ਚੀਜ਼ ਦਾ ਤਾਂ ਨਹੀਂ ਪਤਾ ਹੈਗਾ।
ਦੰਦਾਂ ਦਾ ਨਹੀਂ ਪਤਾ ਹੈਗਾ?
<laughs> ਨਹੀਂ।
ਠੀਕ ਆ ਜੀ। ਮਗਰ ਕੀ ਹੈ ਤੇ ਕੱਟਾ ਜਾਂ ਕੱਟੀ?
ਕੱਟਾ।
ਮਗਰ ਕੱਟਾ। ਤੇ ਦੁੱਧ ਕਿੰਨਾ ਦੇ ਰਹੀ ਆ?
ਹੋਊਗਾ 10 ਤੋਂ 11।
10-11 ਕਿਲੋ ਦੇ ਰਹੀ ਆ।
ਹੂੰ। ਹੂੰ।
ਕੋਈ ਪਿੱਛੇ ਦੀ ਜਾਂ ਥਣ ਥਣ ਧਾਰ ਧੂਰ ਓਕੇ ਆ ਤੁਹਾਡੇ ਪੱਖੋਂ?
ਨੋ ਨੋ ਨੋ।
ਤੇ ਮੁੱਲ ਕੀ ਕਰਦੇ ਹੋ ਫਿਰ ਸਹੀ ਸਹੀ?
1.10।
ਕਿੱਥੇ ਤੱਕ ਛੱਡਣੀ ਆ?
ਛੱਡ ਦਾਂਗੇ 95 ਦੀ।
95,000 ਦੀ ਛੱਡ ਦੋਗੇ। ਕੋਈ ਲੱਗ ਗਿਆ ਮੁੱਲ ਹੁਣ?
ਲੱਗੀ ਜਾਂਦਾ।
ਕਿੰਨਾ ਮੁੱਲ ਲੱਗ ਗਿਆ?
75 80 ਲਾਈ ਜਾਂਦੇ।
75 80 ਲੱਗੀ ਜਾਂਦਾ। ਮੋਬਾਈਲ ਨੰਬਰ ਬੋਲਿਓ ਆਪਣਾ।
94638।
94638।
58069।
52।
58069।
58069। ਠੀਕ ਆ ਜੀ, ਤੋਰਿਓ ਜੀ। ਲਓ ਜੀ, ਕਹਿੰਦੇ 95,000 ਦੀ ਛੱਡ ਦੇਣਗੇ ਝੋਟੀ। ਬਾਈ ਜੀ ਦੇ ਆਪਦੇ ਫਾਰਮ ਦੀ ਝੋਟੀ ਆ, ਘਰ ਦੀ ਇਹ। ਮੋੜ ਲਿਆ ਵੀ। ਤੇ ਆਹ ਝੋਟੀ ਬਾਰੇ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਰੇਟ ਕਿਵੇਂ ਲੱਗਿਆ। ਤੇ ਥਣ ਲੇਵਾ ਦੇਖੋ ਵਧੀਆ ਚੰਗਾ। ਠੀਕ ਆ ਜੀ, thank you ਜੀ। ਇਹ ਤੇ ਲੱਗਿਆ ਕੋਈ ਰੇਟ? ਹੈ ਬਾਈ ਜੀ, ਕੋਈ ਰੇਟ ਲੱਗਿਆ ਹਲੇ? ਰੇਟ ਰੂਟ ਕੀ ਮੰਗਦੇ ਇਹਦਾ?
1.15 ਜੀ।
1.15 ਮੰਗਦੇ ਹੋ। ਠੀਕ ਆ ਜੀ। ਤੇ ਸੂਆ ਕਿਵੇਂ ਇਹਦਾ? ਪਹਿਲਾ ਸੂਆ। ਕੋਈ ਰੇਟ ਲੱਗਿਆ ਹਲੇ ਮੰਡੀ ਤੇ?
ਲੱਗੀ ਜਾਂਦਾ 90 95।
ਤੁਸੀਂ ਕਿੰਨਾ ਮੰਗਦੇ ਹੋ?
15 ਜੀ।
1,15,000 ਰੁਪਇਆ। ਛੱਡ ਕਿੰਨੇ ਦੋਗੇ?
ਹਾਂਜੀ ਹਾਂਜੀ। ਛੱਡ ਦਿਆਂਗੇ ਇੱਕ ਪੰਜ ਦੀ, ਇੱਕ 10 ਦੀ।
1,05,000 ਦੀ ਛੱਡ ਦੋਗੇ?
ਹਾਂਜੀ ਹਾਂਜੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਆ ਛੇਵਾਂ ਦਿਨ ਜੀ।
ਛੇਵਾਂ ਦਿਨ ਆ ਸੂਈ ਨੂੰ। ਠੀਕ ਆ। ਦੁੱਧ
ਦੁੱਧ 9 ਕਿਲੋ ਜੀ, ਬੱਚੇ ਛੱਡ ਕੇ।
9 ਕਿਲੋ।
ਸਣੇ ਬੱਚੇ 11 ਕਿਲੋ।
ਠੀਕ ਆ ਜੀ। ਮੋਬਾਈਲ ਨੰਬਰ ਯਾਦ ਆ?
ਮੋਬਾਈਲ ਹੈ ਨਹੀਂ ਜੀ।
ਹੈ ਨਹੀਂ ਮੋਬਾਈਲ। ਠੀਕ ਆ ਜੀ। ਲਓ ਜੀ, ਬਾਈ ਜੀ ਕਹਿੰਦੇ 95,000 ਦੀ,
ਹਾਂਜੀ, ਇੱਕ ਪੰਜ ਦੀ ਛੱਡਿਆ, 95 ਲੱਗੀ ਆ।
95 ਲੱਗੀ ਜਾਂਦਾ, ਕਹਿੰਦੇ 1,05,000 ਦੀ ਛੱਡਾਂਗੇ। ਚਲੋ ਫਿਰ ਅੱਗੇ ਚੱਲਦੇ ਆ, ਹੁਣ ਤੁਹਾਨੂੰ ਹੋਰ ਦਿਖਾਉਣੇ ਆ ਕੋਈ ਪਸ਼ੂ ਚੰਗਾ ਜਿਹਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਗੁਰਸੇਵਕ ਸਿੰਘ ਜੀ।
ਪਿੰਡ ਕਿਹੜਾ ਜੀ?
ਚੱਕ ਅਤਰ ਸਿੰਘ ਵਾਲਾ।
ਜ਼ਿਲ੍ਹਾ ਕਿਹੜਾ ਪੈਂਦਾ ਜੀ ਆਪਾਂ ਨੂੰ?
ਬਠਿੰਡਾ ਜ਼ਿਲ੍ਹਾ।
ਠੀਕ ਆ ਜੀ। ਤੇ ਕਿੰਨੀਆਂ ਮੱਝਾਂ ਲੈ ਕੇ ਆਏ ਹੋ ਅੱਜ?
ਇੱਕ ਮੈਂ ਹੀ ਲੈ ਕੇ ਆਇਆ ਬਾਈ ਮੈਂ ਤਾਂ।
ਠੀਕ ਆ ਜੀ।
ਉਹ ਘਰੇ ਰੱਖੀਆਂ 20 25।
ਠੀਕ ਆ ਜੀ। ਤੇ ਸੂਆ ਕਿਵੇਂ ਦਾ?
ਪਹਿਲਾ ਜੀ।
ਪਹਿਲਾ ਸੂਆ। ਕੈ ਦੰਦ ਹੋਣੀ ਜੀ?
ਦੰਦਾਂ ਦਾ ਬਾਈ ਛਿੱਗੀ ਛਿੱਗੀ ਦੰਦਾਂ ਦੀ।
ਛਿੱਗੀ। ਛਿੱਗੀ ਹੁਣ। ਠੀਕ ਆ ਜੀ। ਤੇ ਸੂਈ ਨੂੰ ਕਿੰਨਾ ਟਾਈਮ ਹੋਇਆ?
ਇਹਨੂੰ ਹੋ ਗਏ 12 13 ਦਿਨ ਬਾਈ।
ਮਗਰ ਕੱਟਾ ਕੇ ਕੱਟੀ ਆ?
ਕੱਟਾ ਕੱਟਾ ਕੱਟਾ।
ਠੀਕ ਆ ਜੀ। ਤੇ ਦੁੱਧ ਦੀ ਗੱਲ ਕਰੀਏ ਆਪਾਂ, ਕਿੰਨਾ ਦੇ ਰਹੀ ਆ?
ਦੁੱਧ ਦੇ ਦਿੰਦੀ ਆ ਬਈ 10 ਤੋਂ 12 ਲੀਟਰ।
10 ਤੋਂ 12।
ਅਸੀਂ ਤਾਂ ਕੱਟੇ ਨੂੰ ਖੁੱਲਾ 6 ਲੀਟਰ, ਪੰਜ ਤੜਕੇ ਲਾ ਲਾ ਯਾਰ, ਪੰਜ ਹੱਥ ਨੇ ਲਾ ਲਾ, ਬਸ 10 ਤੋਂ 12 ਹੋ ਗਿਆ।
ਛੱਡ ਦਿੰਦੇ ਹੋ ਜੀ।
ਹੂੰ।
ਠੀਕ ਹੈ ਜੀ। ਤੇ ਕੋਈ ਥਣਾਂ ਦੀ ਜਾਂ ਪਿੱਛੇ ਵਗੈਰਾ ਦੀ ਨੁਕਸ ਵਗੈਰਾ ਦੀ ਗਾਰੰਟੀ ਆਪਣੀ?
ਬਹੁਤ ਕੋਈ ਨਹੀਂ ਬਾਈ, ਘਰ ਦੇ ਪਸ਼ੂ ਆ ਯਾਰ ਬਾਈ, ਅਸੀਂ ਕਿਹੜਾ ਵਪਾਰੀ ਆ ਨਾ।
ਅੱਛਾ, ਘਰ ਦੇ ਪਸ਼ੂ ਨੇ ਤੁਹਾਡੇ?
ਘਰ ਦੇ ਰੱਖੇ ਵੇ ਆ ਬਾਈ ਸਾਡੇ ਤਾਂ।
ਠੀਕ ਹੈ ਜੀ। ਤੇ ਕਿਵੇਂ ਚੱਲ ਰਿਹਾ ਮੰਡੀ ਤੇ ਅੱਜ, ਤੁਹਾਨੂੰ ਕਿਵੇਂ ਲੱਗ ਰਿਹਾ ਮਾਹੌਲ ਮੰਡੀ ਤੇ?
ਮੰਡੀ ਠੀਕ ਲੱਗਦੀ ਆ ਭਰਾਵਾ।
ਮੁੱਲ ਕੀ ਕਰਦੇ ਹੋ ਫਿਰ ਤੁਸੀਂ ਇਹਦਾ?
ਇਹਦਾ ਮੁੱਲ ਕਰਦੇ ਆ ਬਾਈ 1,20,000।
ਕੋਈ ਰੇਟ ਲੱਗਿਆ ਹਾਲੇ ਮੰਡੀ ਤੇ?
ਘਰੇ ਲੱਗਿਆ ਸੀ 95।
95 ਲੱਗਿਆ ਸੀ ਘਰੇ।
ਹੂੰ।
ਠੀਕ ਹੈ ਜੀ। ਤੇ ਤੁਸੀਂ ਕਿੰਨੇ ਛੱਡਣੀ ਆ?
ਛੱਡ ਦਿਆਂਗੇ ਬਾਈ ਯਾਰ ਇੱਕ 10 10 12 ਦੀ।
1 ਲੱਖ 10 12 ਹਜ਼ਾਰ ਦੀ ਛੱਡ ਦੋਗੇ?
ਹੂੰ। ਚੰਗੀ ਮੈਂਹ ਆ ਬਾਈ।
ਹਾਂਜੀ। ਤੇ ਤੋਰਿਓ ਮਾੜਾ ਜਿਹਾ।
ਚੱਲ ਬਸ।
ਲਓ ਜੀ, 6 ਦੰਦ ਆ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਨੇ ਦੱਸਿਆ ਵੀ 9-10 ਕਿਲੋ ਜਾਂ 11 ਕਿਲੋ ਦੁੱਧ ਕੱਢ ਦੂਗੀ।
ਸਾਡੇ ਤਾਂ ਪਸ਼ੂ ਬਾਹਲੇ ਆ ਬਾਈ ਘਰੇ। ਕਿੱਧਰ ਕਿਹੜੇ ਪਾਸੇ ਬੰਨਾ?
ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
9916948501 ਬਾਈ।
99159 48501।
48501। ਹਾਂਜੀ।
ਠੀਕ ਹੈ ਜੀ, thank you. ਲਓ ਜੀ, ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਈ ਸੀ, ਤੁਹਾਨੂੰ ਉਹ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ।
ਗਾਂ ਯਾਰ ਕੋਈ ਹੈ ਹੀ ਨਹੀਂ।
ਕਿੰਨੇ ਪੈਸੇ ਲੈਂਦੇ ਨੇ? ਹਾਂ, ਕਿੰਨੇ ਪੈਸੇ ਲੈ ਲੈਂਦੇ ਹੋ? 200 ਰੁਪਈਆ। ਠੀਕ ਹੈ। ਮੱਝ ਦੇ? ਗਾਂ ਦੇ। ਠੀਕ ਹੈ ਜੀ। ਮੱਝ ਦੇ ਵੱਧ ਨੇ? ਮੱਝ ਦੇ ਕਿੰਨੇ ਨੇ? ਮੱਝ ਦਾ 500। ਠੀਕ ਹੈ ਜੀ।